ਮਹਿਕਾਂ ਦਾ ਸੰਸਾਰ ਬਣਾ ਕੇ ਬੈਠੇ ਹਾਂ, ਫੁੱਲਾਂ ਜਿਹਾ ਕਿਰਦਾਰ ਬਣਾ ਕੇ ਬੈਠੇ ਹਾਂ। ਕਦ ਤੱਕ ਆਪਣੀ ਜਾਨ ਬਚਾ ਕੇ ਰੱਖੋਗੇ? ਉਹ ਅੱਖਾਂ ਨੂੰ ਹਥਿਆਰ ਬਣਾ ਕੇ ਬੈਠੇ ਹਾਂ। ਜੇਕਰ ਯਾਰ ਨੂੰ ਰੱਬ ਦਾ ਰੁਤਬਾ ਦਿੰਦੇ ਹਾਂ, ਤਾਂ ਹੀ ਰੱਬ ਨੂੰ ਯਾਰ ਬਣਾ ਕੇ ਬੈਠੇ ਹਾਂ। ਇੱਧਰ ਚੇਤਾ ਆਵੇ, ਉਧਰ ਫੋਨ ਮਿਲੇ, ਉਹ ਦਿਲ ਤੋਂ ਦਿਲ ਦੀ ਤਾਰ ਬਣਾ ਕੇ ਬੈਠੇ ਹਾਂ। ਦਿਲ ਤੋਂ ਦਿਲ ਦੀ ਤਾਰ ਬਣਾ ਕੇ ਬੈਠੇ ਹਾਂ। ਜਿਹੜਾ ਤੱਕੇ ਅਕਸ ਉਸੇ ਨੂੰ ਨਜ਼ਰ ਆਵੇ, ਜਿਹੜਾ ਤੱਕੇ ਅਕਸ ਉਸੇ ਨੂੰ ਨਜ਼ਰ ਪਵੇ। ਸ਼ੀਸ਼ੇ ਜਿਹਾ ਕਿਰਦਾਰ ਬਣਾ ਕੇ ਬੈਠੇ ਹਾਂ, ਸ਼ੀਸ਼ੇ ਜਿਹਾ ਕਿਰਦਾਰ ਬਣਾ ਕੇ ਬੈਠੇ ਹਾਂ।